ਕੀ ਸੱਚਮੁੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਨੂੰ ਪੱਕੇ ਹੱਥ ਪਾਏ ਗਏ ਹਨ ਕਿ ਗੱਲਾਂ ਦਾ ਕੜਾਹ ਹੀ ਬਣਾਇਆ ਜਾ ਰਿਹਾ ਹੈ? ਕਿਉਂਕਿ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਰੱਜ ਕੇ ਭੰਡਿਆ ਜਾ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ Bikram Majithia ਨੂੰ। ਕਿ Bikram Majithia ਉੱਤੇ ਜਿਹੜੇ ਕੇਸ ਆਇਦ ਕੀਤੇ ਗਏ ਨੇ, ਜਿਹੜੇ ਦੋਸ਼ਾਂ ਦੇ ਵਿੱਚ ਉਸ ਨੂੰ ਗ੍ਰਿਫਤਾਰ ਕੀਤਾ ਹੈ, ਕੀ ਉਹ ਨਸ਼ਾ ਤਸਕਰੀ ਦੇ ਅਧੀਨ ਉਹ ਧਾਰਾਵਾਂ ਆਉਂਦੀਆਂ ਨੇ ਜਾਂ ਹੋਰ ਧਾਰਾ ਲਗਾਈਆਂ ਹੋਈਆਂ ਨੇ? ਇਸ ਨੂੰ ਲੈ ਕੇ ਅੱਜ ਸਪਸ਼ਟ ਹੋ ਗਿਆ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਤਰ੍ਹਾਂ ਦੀ ਕਲੀਨ ਚਿੱਟ ਦੇ ਦਿੱਤੀ ਹੈ। ਕਿਸ ਨੂੰ? Bikram Majithia ਅਤੇ Bikram Majithia ਦੇ ਪਰਿਵਾਰ ਨੂੰ। ਇੱਕ ਪਾਸੇ ਪ੍ਰਚਾਰਿਆ ਜਾ ਰਿਹਾ ਹੈ ਵੀ ਭਾਈ ਇਹਨਾਂ ਨੇ ਪੰਜਾਬ ਦੀਆਂ ਮਾਵਾਂ ਅਤੇ ਭੈਣਾਂ ਦੀਆਂ ਰੰਗ ਬਰੰਗੀਆਂ ਚੁੰਨੀਆਂ ਨੂੰ ਚਿੱਟਾ ਕਰ ਦਿੱਤਾ, ਜਿਹੜਾ ਇਹਨਾਂ ਵੱਲੋਂ ਨਸ਼ਾ ਵੇਚਿਆ ਗਿਆ, ਕਿਉਂਕਿ ਨਸ਼ਾ ਇਹਨਾਂ ਦੀਆਂ ਗੱਡੀਆਂ ਦੇ ਵਿੱਚ ਵੇਚਿਆ ਜਾਂਦਾ ਸੀ, ਆਦਾਨ ਪ੍ਰਦਾਨ ਕੀਤਾ ਜਾਂਦਾ ਸੀ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਲਿਜਾਇਆ ਜਾਂਦਾ ਸੀ। ਤੇ ਦੂਸਰੇ ਪਾਸੇ ਤਲਬੀਰ ਗਿੱਲ, ਬੋਨੀ ਅਜਨਾਲਾ, ਉਹ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਹਾਂ ਦੇ ਵਿੱਚ ਹਾਂ ਮਿਲਾਉਂਦੇ ਨੇ। ਇੱਕ ਪਾਸੇ ਉਹ ਇੱਕ ਠੋਕ ਕੇ ਕਹਿ ਰਹੇ ਨੇ ਬੋਨੀ ਅਜਨਾਲਾ ਕਿ Bikram Majithia ਦੀ ਯਾਰੀ ਸੀ ਡਰੱਗ ਤਸਕਰਾਂ ਦੇ ਨਾਲ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹੜਾ ਕੇਸ ਪਾਇਆ ਹੈ? ਉਹ ਤਾਂ ਕੇਸ ਪਾਇਆ ਗਿਆ ਹੈ ਆਮਦਨ ਤੋਂ ਵੱਧ ਜਾਇਦਾਦ ਰੱਖਣ ਦਾ। ਤੇ ਫਿਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੰਦਰ ਖਾਤੇ ਇੱਕ ਤਰ੍ਹਾਂ ਨਾਲ Bikram Majithia ਨੂੰ ਕਲੀਨ ਚਿੱਟ ਦੇ ਦਿੱਤੀ ਹੈ ਕਿ ਤੁਸੀਂ ਨਸ਼ੇ ਦੇ ਸੁਦਾਗਰ ਨਹੀਂ, ਕਿਉਂਕਿ ਉਹਨਾਂ ਤੇ ਐਨਡੀਪੀਐਸ ਦਾ ਪਰਚਾ ਜਿਹੜਾ ਹੈ, ਧਾਰਾ ਪਾਈ ਹੀ ਨਹੀਂ ਗਈ। ਉਹਨਾਂ ਤੇ ਇੱਕੋ ਹੀ ਧਾਰਾ ਚੱਲ ਰਹੀ ਹੈ ਕਿ ਆਮਦਨ ਨਾਲੋਂ ਵੱਧ ਉਹਨਾਂ ਨੇ 540 ਕਰੋੜ ਰੁਪਏ ਦੀ ਜਾਇਦਾਦ ਬਣਾਈ ਹੈ। ਤੇ ਜਿਹੜੇ Bikram Majithia ਦੇ ਸਾਥੀ ਸੀ, ਅੱਜ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਨੇ। ਇਹ ਖੁਦ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਕਿਹਾ ਸੀ ਕਿ ਜਿਹੜੇ ਅਸੀਂ ਗੈਂਗਸਟਰਾਂ ਦੀ ਗੱਲ ਕਰਦੇ ਹਾਂ, ਜਿਹੜੇ ਨਸ਼ਾ ਤਸਕਰਾਂ ਦੀ ਗੱਲ ਕਰਦੇ ਹਾਂ, ਜਿਨ੍ਹਾਂ ਨੂੰ ਅਸੀਂ ਵੇਖਣਾ ਨਹੀਂ ਚਾਹੁੰਦੇ ਸੀ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ, ਅੱਜ ਉਹ ਸਾਡੀ ਪਾਰਟੀ ਦਾ ਵੱਡਾ ਹਿੱਸਾ ਨੇ। ਤਲਬੀਰ ਗਿੱਲ ਕੌਣ ਹੈ, ਬੋਨੀ ਅਜਨਾਲਾ ਕੌਣ ਹੈ, ਬਿੱਟੂ ਔਲਖ ਕੌਣ ਹੈ, ਸਾਰੇ ਚੰਗੀ ਤਰ੍ਹਾਂ ਜਾਣਦੇ ਨੇ। ਸਤਵਿੰਦਰ ਸੱਤਾ, ਜਿਹਨੂੰ ਸੱਤੇ ਦੇ ਨਾਮ ਨਾਲ ਜਾਣਦੇ ਨੇ, ਪਿੰਦੀ ਨੂੰ ਜਾਣਿਆ ਜਾਂਦਾ ਹੈ। ਇਹ ਸਾਰੇ ਕੌਣ ਨੇ? ਇਹ ਸਾਰੇ ਡਰੱਗ ਤਸਕਰ ਨੇ। ਉਹਨਾਂ ਦੇ ਨਾਲ ਸੰਬੰਧ ਸੀ Bikram Majithia ਦੇ। Bikram Majithia ਦੇ ਘਰ ਦੇ ਵਿੱਚ ਉਹਨਾਂ ਦੀ ਉੱਠਣੀ ਬਹਿਣੀ ਸੀ।
ਘਰ ਦੇ ਵਿੱਚ ਰਾਤਾਂ ਕੱਟੀਆਂ ਜਾਂਦੀਆਂ ਸੀ। ਬੋਨੀ ਅਜਨਾਲਾ ਨੇ ਰੱਜ ਕੇ ਖੁਲਾਸੇ ਕੀਤੇ ਨੇ, ਲੇਕਿਨ ਪੰਜਾਬ ਸਰਕਾਰ, ਪੰਜਾਬ ਪੁਲਿਸ, ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀ ਉਸ ਉੱਤੇ ਕਾਰਵਾਈ ਕਰ ਰਹੇ ਨੇ ਕਿ ਇਸ ਨੇ ਆਮਦਨ ਤੋਂ ਵੱਧ ਜਾਇਦਾਦ ਰੱਖੀ ਹੋਈ ਹੈ। ਆਮਦਨ ਤੋਂ ਵੱਧ ਜਾਇਦਾਦ ਦੇ ਕੇਸ Bikram Majithia ਉੱਤੇ ਚਲਾਏ ਜਾ ਰਹੇ ਨੇ, ਤੇ ਫਿਰ ਤੁਸੀਂ ਲੋਕਾਂ ਨੂੰ ਕਿਵੇਂ ਕਹਿ ਸਕਦੇ ਹੋ ਕਿ ਇਹਨਾਂ ਨੇ ਨਸ਼ਾ ਵੇਚਿਆ ਹੈ, ਇਹਨਾਂ ਦੀਆਂ ਗੱਡੀਆਂ ਦੇ ਵਿੱਚ ਨਸ਼ੇ ਦਾ ਆਦਾਨ ਪ੍ਰਦਾਨ ਹੋਇਆ ਹੈ? ਹਾਲਾਂਕਿ ਬੋਨੀ ਅਜਨਾਲਾ ਨੇ ਇੱਕ ਠੋਕ ਕੇ ਗਵਾਹੀ ਦਿੱਤੀ ਕਿ ਸੱਤਾ ਅਤੇ ਪਿੰਦੀ ਇਸ ਦੇ ਜਿਗਰੀ ਯਾਰ ਸੀ। ਉਹਨਾਂ ਦਿਨਾਂ ਵਿੱਚ ਬੋਨੀ ਅਜਨਾਲਾ ਨੇ ਕਿਹਾ ਕਿ ਮੈਂ ਚਿੱਠੀ ਲਿਖੀ ਸੀ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੂੰ ਕਿ ਜਿਹੜੇ Bikram Majithia ਨੇ, ਇਹਨਾਂ ਦੇ ਨਸ਼ਾ ਤਸਕਰਾਂ ਦੇ ਨਾਲ ਸੰਬੰਧ ਨੇ। ਬਿੱਟੂ ਔਲਖ ਨੇ ਵੀ ਖੁਲਾਸੇ ਕੀਤੇ, ਤਲਬੀਰ ਗਿੱਲ ਨੇ ਵੀ ਖੁਲਾਸੇ ਕੀਤੇ, ਪੰਜਾਬ ਦੇ ਸਾਬਕਾ ਡੀਜੀਪੀ ਸਰਦਾਰ ਚਟੋਪਾਧਿਆਏ ਨੇ ਵੀ ਖੁਲਾਸੇ ਕੀਤੇ, ਪੰਜਾਬ ਦੇ ਸਾਬਕਾ ਡਿਪਟੀ ਈਡੀ ਦੇ ਡਾਇਰੈਕਟਰ ਨਿਰੰਜਨ ਸਿੰਘ ਨੇ ਵੀ ਖੁਲਾਸੇ ਕੀਤੇ, ਤੇ ਫਿਰ ਨਸ਼ਾ ਤਸਕਰੀ ਦਾ ਕੇਸ ਕਿਉਂ ਨਹੀਂ ਪਾਇਆ ਜਾ ਰਿਹਾ Bikram Majithia ਤੇ? ਹਾਲਾਂਕਿ Bikram Majithia ਵੱਲੋਂ ਹਾਲੇ ਵੀ ਕਿਹਾ ਜਾ ਰਿਹਾ ਹੈ ਕਿ ਮੈਨੂੰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਚੋਂ ਕਲੀਨ ਚਿੱਟ ਮਿਲੀ ਹੈ, ਮੈਨੂੰ ਦੇਸ਼ ਦੀ ਮਾਨਯੋਗ ਸੁਪਰੀਮ ਕੋਰਟ ਤੋਂ ਕਲੀਨ ਚਿੱਟ ਮਿਲੀ ਹੈ। ਹਾਲਾਂਕਿ ਜਿਹੜੇ ਤੱਥ ਹੁਣ 1000 ਕਿੱਲੇ ਦਾ ਰੱਖਿਆ ਗਿਆ ਹੈ, ਉਹਦੇ ਵਿੱਚ ਵੀ ਪੰਜਾਬ ਸਰਕਾਰ ਮੁੱਕਰ ਗਈ ਹੈ। ਪੰਜਾਬ ਸਰਕਾਰ ਇੱਕ ਹੋਰ ਕੇਸ ਪਾਉਣ ਜਾ ਰਹੀ ਹੈ ਕਿ ਸਾਥੀਆਂ ਨੂੰ ਗ੍ਰਿਫਤਾਰ ਕਰ ਰਿਹਾ ਹੈ, ਉਹਨਾਂ ਨੂੰ ਮੈਂਟਲੀ ਤੌਰ ਤੇ ਟੌਰਚਰ ਕੀਤਾ ਜਾ ਰਿਹਾ ਹੈ, ਲੇਕਿਨ ਨਸ਼ੇ ਦਾ ਕਿਤੇ ਵੀ ਨਾਮ ਨਹੀਂ। ਫਰਜ਼ੀ ਕੰਪਨੀਆਂ, ਸ਼ੈਲ ਕੰਪਨੀਆਂ ਦੇ ਵਿੱਚ ਪੈਸਿਆਂ ਦੀ ਇਨਵੈਸਟਮੈਂਟ ਕੀਤੀ ਗਈ, 1000 ਏਕੜ ਜ਼ਮੀਨ ਬਣਾਈ ਗਈ, ਕਰੋੜਾਂ ਰੁਪਏ ਦਾ ਖਾਤਿਆਂ ਦੇ ਵਿੱਚ ਲੈਣ ਦੇਣ ਕੀਤਾ ਗਿਆ। ਸੈਨਿਕ ਫਾਰਮ ਦੀ ਗੱਲ ਕੀਤੀ ਜਾ ਰਹੀ ਹੈ, ਮਸ਼ੋਬਰਾ ਦੀ ਗੱਲ ਕੀਤੀ ਜਾ ਰਹੀ ਹੈ, ਹੋਰ ਕਈ ਗੁਪਤ ਟਿਕਾਣੇ ਨੇ ਜਿਹੜੇ ਚੰਡੀਗੜ੍ਹ ਦੇ ਵਿੱਚ Bikram Majithia ਦੇ, ਉਹਨਾਂ ਖਾਤਿਆਂ ਉਹਨਾਂ ਦੀ ਗੱਲ ਕੀਤੀ ਜਾ ਰਹੀ ਹੈ, ਲੇਕਿਨ ਨਸ਼ੇ ਦੇ ਜਿਹੜੀ ਧਾਰਾ ਆਉਂਦੀ ਹੈ, ਉਸ ਦੇ ਤਹਿਤ Bikram Majithia ਉੱਤੇ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ? ਇਸ ਦਾ ਤੁਹਾਨੂੰ ਹਿਸਾਬ ਕਿਤਾਬ ਦੇਣਾ ਪਵੇਗਾ। ਇਸ ਦਾ ਖੁਲਾਸਾ ਅੱਜ ਖੁਦ ਕੀਤਾ ਹੈ ਰਵਨੀਤ ਬਿੱਟੂ ਨੇ। ਰਵਨੀਤ ਬਿੱਟੂ ਨੇ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਵੀਡੀਓ ਪਾਈ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਲੀਨ ਚਿੱਟ ਦੇ ਦਿੱਤੀ ਹੈ Bikram Majithia ਨੂੰ ਕਿ ਤੁਸੀਂ ਨਸ਼ਾ ਤਸਕਰ ਨਹੀਂ ਹੋ, ਤੁਹਾਡੇ ਵੱਲੋਂ ਨਸ਼ਾ ਤਸਕਰੀ ਨਹੀਂ ਕੀਤੀ ਗਈ, ਤੁਹਾਡੇ ਵੱਲੋਂ ਆਮਦਨ ਜਾਇਦਾਦ ਬਣਾਈ ਗਈ ਆਮਦਨ ਨਾਲੋਂ ਵੱਧ, ਇਸ ਕਰਕੇ ਅਸੀਂ ਤੁਹਾਡੇ ਉੱਤੇ ਕਾਰਵਾਈ ਕਰ ਰਹੇ ਹਾਂ। ਤੇ ਰਵਨੀਤ ਬਿੱਟੂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਇਸ ਦਾ ਹਿਸਾਬ ਪੁੱਛਣਗੇ ਕਿ ਤੁਸੀਂ ਇੱਕ ਪਾਸੇ Bikram Majithia ਉੱਤੇ ਦੋਸ਼ ਲਗਾਏ ਕਿ ਨਸ਼ਾ ਤਸਕਰ ਹੈ, ਨਸ਼ਾ ਤਸਕਰੀ ਕੀਤੀ ਗਈ, ਤੇ ਦੂਸਰੇ ਪਾਸੇ ਤੁਸੀਂ ਕਹਿ ਰਹੇ ਹੋ ਕਿ ਨਹੀਂ, ਇਹਨੇ ਆਮਦਨ ਨਾਲੋਂ ਵੱਧ ਜਾਇਦਾਦ ਬਣਾਈ ਹੈ। ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਸੂਤੇ ਫਸ ਗਏ ਨੇ ਕਲੀਨ ਚਿੱਟ ਦੇ ਕੇ Bikram Majithia ਨੂੰ। ਧੰਨਵਾਦ।